ਅਕਸਰ ਚਰਚਾ ਤੇ ਵਿਵਾਦਾਂ ਦੇ ਵਿੱਚ ਰਹਿਣ ਵਾਲੀ ਹੁਸ਼ਿਆਰਪੁਰ ਦੇ ਥਾਣਾ ਮਾਹਿਲਪੁਰ ਦੀ ਪੁਲਿਸ ਇੱਕ ਵਾਰ ਮੁੜ ਤੋਂ ਇਹ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਕੀ ਪੂਰਾ ਮਾਮਲਾ ਹੈ, ਉਸ ਬਾਬਤ ਤੁਹਾਨੂੰ ਮੈਂ ਜਾਣਕਾਰੀ ਦਿੰਦਾ। ਦਰਅਸਲ ਇਹ ਮਾਹਿਲਪੁਰ ਦੇ ਵਾਰਡ ਨੰਬਰ ਗਿਆਰਾਂ ਦੇ ਵਿੱਚ ਦੋ ਇਹ ਘਰਾਂ ਦੇ ਵਿਚਕਾਰ ਲੜਾਈ ਹੁੰਦੀ ਹੈ ਤੇ ਜਦੋਂ ਇੱਕ ਸੌ ਬਾਰਾਂ ਤੇ ਇਹ ਪੁਲਿਸ ਨੂੰ ਇਸ ਦੀ ਸ਼ਿਕਾਇਤ ਮਿਲਦੀ ਹੈ ਤਾਂ ਥਾਣਾ ਮਾਹਿਲਪੁਰ ਦੇ ਏਐਸਆਈ ਸੁਖਵਿੰਦਰ ਸਿੰਘ ਆਪਣੇ ਇੱਕ ਹੋਰ ਸਾਥੀ ਦੇ ਨਾਲ ਮੌਕੇ ਤੇ ਪਹੁੰਚਦੇ ਨੇ। ਤਾਂ ਉਹਨਾਂ ਵੱਲੋਂ ਜਦੋਂ ਇੱਕ ਘਰ ਦਾ ਦਰਵਾਜ਼ਾ ਖੜਕਾਇਆ ਜਾਂਦਾ ਹੈ ਤਾਂ ਉਸ ਘਰ ਦੇ ਵਿੱਚੋਂ ਇੱਕ ਨੌਜਵਾਨ ਬਾਹਰ ਨਿਕਲਦਾ ਹੈ ਤੇ ਇਸ ਦੌਰਾਨ ਇਹ ਦੂਜੀ ਧਿਰ ਦੀ ਮਹਿਲਾ ਵੀ ਹੈ ਜਿਹੜੀ ਉਹ ਆਪਣੇ ਘਰ ਦੇ ਬਾਹਰ ਹੀ ਖੜੀ ਹੁੰਦੀ ਹੈ ਤੇ ਜਦੋਂ ਇਹ ਨੌਜਵਾਨ ਬਾਹਰ ਨਿਕਲਦਾ ਹੈ ਤਾਂ ਇੱਕ ਦੂਜੇ ਨੂੰ ਉਹ ਦੋਵੇਂ ਜਿਵੇਂ ਹੀ ਤੈਸ਼ ਦੇ ਵਿੱਚ ਆ ਕੇ ਬੋਲਣ ਲੱਗਦੇ ਨੇ ਤਾਂ ਪੁਲਿਸ ਅਧਿਕਾਰੀ ਐਸ ਏਐਸਆਈ ਸੁਖਵਿੰਦਰ ਸਿੰਘ ਵੱਲੋਂ ਤੁਰੰਤ ਨੌਜਵਾਨ ਸੱਜਣ ਸਿੰਘ ਨੂੰ ਜਿਹੜਾ ਉਹ ਬਾਹਰ ਖਿੱਚ ਲਿਆ ਜਾਂਦਾ ਤੇ ਉਸ ਦੀ ਕਾਫੀ ਜ਼ਿਆਦਾ ਖਿੱਚ-ਧੂਹ ਕੀਤੀ ਜਾਂਦੀ ਹੈ ਤੇ ਇਸ ਦੌਰਾਨ ਕਾਫੀ ਇੱਕ ਜ਼ਲਾਲਤ ਭਰੇ ਢੰਗ ਦੇ ਨਾਲ ਪੁਲਿਸ ਅਧਿਕਾਰੀ ਸੁਖਵਿੰਦਰ ਸਿੰਘ ਉਕਤ ਨੌਜਵਾਨ ਸੱਜਣ ਸਿੰਘ ਨੂੰ ਉਸਦੇ ਘਰ ਦੇ ਬਾਹਰ ਤੋਂ ਦੂਸਰੇ ਪਾਸੇ ਨੂੰ ਲੈ ਜਾਂਦਾ ਹੈ। ਤੇ ਹੁਣ ਇਸ ਸਾਰੇ ਵਿਸ਼ੇ ਤੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਨੌਜਵਾਨ ਸੱਜਣ ਸਿੰਘ ਨੇ ਥਾਣਾ ਮਾਹਿਲਪੁਰ ਦੀ ਪੁਲਿਸ ਤੇ ਬੇਹੱਦ ਗੰਭੀਰ ਅਤੇ ਵੱਡੇ ਇਲਜ਼ਾਮ ਲਾਏ ਨੇ ਤੇ ਇੱਥੋਂ ਤੱਕ ਕਿਹਾ ਕਿ ਪੁਲਿਸ ਜਦੋਂ ਉਸ ਨੂੰ ਆਪਣੇ ਨਾਲ ਲੈ ਜਾਂਦੀ ਹੈ ਤੇ ਪੁਲਿਸ ਵੱਲੋਂ ਉਸ ਨੂੰ ਇੱਕ ਪ੍ਰਾਈਵੇਟ ਰੂਮ ਦੇ ਵਿੱਚ ਰੱਖਿਆ ਜਾਂਦਾ ਹੈ ਜੋ ਕਿ ਜੋ ਕਿ ਥਾਣੇ ਦੇ ਅੰਦਰ ਹੀ ਬਣੇ ਹੁੰਦੇ ਨੇ ਤੇ ਇਸ ਦੌਰਾਨ ਇਹ ਪੁਲਿਸ ਵੱਲੋਂ ਉਸ ਨੂੰ ਜ਼ਬਰੀ ਚਿੱਟੇ ਦਾ ਨਸ਼ਾ ਕਰਵਾਇਆ ਜਾਂਦਾ ਹੈ ਤੇ ਉਸ ਨੂੰ ਨਸ਼ੀਲੀਆਂ ਗੋਲੀਆਂ ਵੀ ਖਿਲਾਈਆਂ ਜਾਂਦੀਆਂ ਨੇ। ਸੋ ਇਸ ਤਰ੍ਹਾਂ ਦੇ ਵੱਡੇ ਇਲਜ਼ਾਮ ਹੈ ਜਿਹੜੇ ਉਹ ਨੌਜਵਾਨ ਸੱਜਣ ਸਿੰਘ ਵੱਲੋਂ ਥਾਣਾ ਮਾਹਿਲਪੁਰ ਦੀ ਪੁਲਿਸ ਦੇ ਉੱਤੇ ਲਾਏ ਗਏ ਨੇ ਤੇ ਹੋਰ ਕੀ ਕੁਝ ਜਾਣਕਾਰੀ ਉਸ ਵੱਲੋਂ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਪਰੰਤੂ ਦੂਜੇ ਪਾਸੇ ਸਾਰੇ ਮਾਮਲੇ ਤੇ ਬੋਲਦੇ ਹਾਂ, ਥਾਣਾ ਮਾਹਿਲਪੁਰ ਦੇ ਐਸਐਚਓ ਜੈਪਾਲ ਦਾ ਕਹਿਣਾ ਹੈ ਕਿ ਉਕਤ ਨੌਜਵਾਨ ਵੱਲੋਂ ਪੁਲਿਸ ਤੇ ਜੋ ਵੀ ਦੋਸ਼ ਲਗਾਏ ਜਾ ਰਹੇ ਨੇ ਉਹ ਸਰਾਸਰ ਝੂਠੇ ਅਤੇ ਬੇਬੁਨਿਆਦ ਨੇ ਤੇ ਜਦੋਂ ਪੁਲਿਸ ਨੌਜਵਾਨ ਦੇ ਘਰ ਪਹੁੰਚਦੀ ਹੈ ਤਾਂ ਉਸ ਵੱਲੋਂ ਪੁਲਿਸ ਦੇ ਨਾਲ ਵੀ ਬਦਸਲੂਕੀ ਕੀਤੀ ਜਾਂਦੀ ਹੈ ਤੇ ਉਕਤ ਨੌਜਵਾਨ ਹੈ ਜਿਹੜਾ ਉਹ ਉਸ ਵਕਤ ਵੀ ਨਸ਼ੇ ਦੇ ਵਿੱਚ ਹੁੰਦਾ ਹੈ ਤੇ ਇਸ ਦੌਰਾਨ ਜਦੋਂ ਪੁਲਿਸ ਵੱਲੋਂ ਉਸ ਦਾ ਮੈਡੀਕਲ ਕਰਵਾਇਆ ਜਾਂਦਾ ਹੈ ਤਾਂ ਉਸ ਵੱਲੋਂ ਡਾਕਟਰਾਂ ਦੇ ਨਾਲ ਵੀ ਗਾਲੀ ਗਲੋਚ ਕੀਤਾ ਜਾਂਦਾ ਹੈ।
ਸੱਜਣ ਸਿੰਘ ਜੀ।
ਕੀ ਗੱਲ ਹੋਈ ਸੀ ਰਾਤ ਜਿਹੜੇ ਤੁਹਾਡੇ ਘਰ ਪੁਲਿਸ ਆਈ ਸੀਗੀ ਮਾਹਿਲਪੁਰ ਵਾਲੀ?
ਭਾਅ ਜੀ, ਜਿੱਦਾਂ ਮੈਂ ਬਾਜ਼ਾਰੋਂ ਆਇਆ ਸੀ, ਇਹਨਾਂ ਦੇ ਪਹਿਲਾਂ ਮੁੰਡੇ ਨੇ ਮੈਨੂੰ ਉੱਥੇ ਬਾਜ਼ਾਰ 'ਚ ਗਾਲਾਂ ਕੱਢੀਆਂ, ਕਹਿੰਦਾ ਤੈਨੂੰ ਅੱਜ ਛੱਡਣਾ ਨਹੀਂ ਅਸੀਂ। ਜਦੋਂ ਮੈਂ ਆਪਣੇ ਘਰ ਮੂਹਰੇ ਪਹੁੰਚਿਆ, ਗੱਡੀ ਬੈਕ ਕਰਕੇ ਮੈਂ ਆਪਣੇ ਘਰ ਨੂੰ ਲਾਉਣ ਲੱਗਾ, ਫਿਰ ਇਹਨਾਂ ਦੇ ਵਿੱਚ ਰੀਨਾ ਆਈ ਅਤੇ ਤਸ਼ੀਸ਼ ਆਇਆ, ਦੋਨੇ ਜਣੇ ਸਕੂਟਰੀ ਤੋਂ ਆਏ ਮਾਹਿਲਪੁਰ ਵੱਲੋਂ। ਇਹਨੇ ਮੈਨੂੰ ਗਾਲਾਂ ਕੱਢੀਆਂ। ਫਿਰ ਮੈਂ ਆਪਣੇ ਘਰ ਨੂੰ ਅੰਦਰ ਨੂੰ ਗੱਡੀ ਲਾ ਲਈ ਅਤੇ ਇਹ ਵੀ ਆਪਣੇ ਘਰ ਅੰਦਰ ਵੜ ਗਏ, ਅਸੀਂ ਵੀ ਆਪਣੇ ਅੰਦਰ ਆ ਗਏ। ਫਿਰ ਥੋੜ੍ਹੇ ਟਾਈਮ ਬਾਅਦ ਪੁਲਿਸ ਆਈ ਅਤੇ ਪਹਿਲਾਂ ਇਹਨਾਂ ਦੇ ਘਰ ਮੂਹਰੇ ਕਿੰਨਾ ਚਿਰ ਖੜ੍ਹੀ ਰਹੀ ਆ, ਅਸੀਂ ਕੈਮਰਿਆਂ 'ਚ ਦੇਖਿਆ ਸੀ ਜੀ। ਅਤੇ ਬਾਅਦ ਦੇ ਵਿੱਚ ਜਦੋਂ ਮੈਂ ਮੈਂ ਕਿਹਾ ਚੱਲ ਗੱਲਬਾਤ ਕਰ ਲੈਂਦੇ ਹਾਂ, ਜਦੋਂ ਗੱਲਬਾਤ ਉਹਨਾਂ ਨੇ ਕਰਨੇ ਅਸੀਂ ਨਿਕਲ ਹੀ ਗਏ ਗੇਟ 'ਚੋਂ ਬਾਹਰ। ਜਦੋਂ ਉਹ ਵੀ ਰੀਨਾ ਵੀ ਸੀ ਅਤੇ ਤਸ਼ੀਸ਼ ਵੀ ਸੀ, ਉਹਨਾਂ ਦਾ ਮੁੰਡਾ ਵੀ ਸੀ ਵਿੱਚ ਹੀ। ਉਹ ਗਾਲਾਂ ਗੁਲਾਂ ਕੱਢਦੇ ਸੀ, ਮੇਰੇ ਕੋਲ ਵੀ ਇੱਕ ਦੋ ਗਾਲਾਂ ਨਿਕਲ ਗਈਆਂ। ਬਾਅਦ 'ਚ ਮੈਨੂੰ police ਵਾਲਿਆਂ ਨੇ ਫੜ ਲਿਆ।
ਕੀ ਨਾਂ ਸੀ police ਵਾਲੇ ਦਾ?
ਸੁਖਵਿੰਦਰ ਸਿੰਘ ਜੀ। ਇੱਕ
ਕੀ ਕਹਿੰਦਾ ਸੀ ਜਦੋਂ ਆਏ?
ਉਹ ਉਹਨਾਂ ਨੂੰ ਮੈਂ ਪੁੱਛਦਾ ਸੀ, ਮੈਂ ਕਿਹਾ ਤੁਸੀਂ ਇਹਨਾਂ ਨੂੰ ਵੀ, ਮੈਂ ਕਿਹਾ ਦੇਖੋ ਤਾਂ ਸਹੀ ਸਾਡੇ 'ਤੇ, ਮੈਂ ਕਿਹਾ ਤੁਸੀਂ ਕਰਦੇ ਪਏ ਧੱਕਾ ਕਰਦੇ ਪਏ ਆ। ਬਸ ਇੰਨੀ ਗੱਲ ਦੇ ਵਿੱਚ ਮੈਨੂੰ ਉਹਨੇ ਫੜ ਲਿਆ ਅਤੇ ਮੇਰੇ ਉਹਨੇ ਚੈਨੀ ਲਾਹੀ ਪਹਿਲਾਂ, ਉੱਥੇ ਗਲ ਦੇ ਘੜੀਸਦੇ ਘੜੀਸਦੇ ਉਹਨਾਂ ਦੇ ਗੇਟ ਵੱਲ ਨੂੰ ਲੈ ਕੇ ਜਾਂਦੇ ਸੀ, ਅੰਦਰ ਨੂੰ ਵਾੜਨੇ ਨੂੰ ਫਿਰਦੇ ਸੀ। ਮੈਂ ਜ਼ੋਰ ਮਾਰਿਆ ਅਤੇ ਜਿੱਦਾਂ ਵੀ ਮੇਰੇ ਕੋਲ ਹੋਇਆ ਬਾਹਰ, ਇਹਨੇ ਮੈਨੂੰ ਪਲਾਟ 'ਚ ਸਿੱਟ ਲਿਆ ਜੀ। ਫਿਰ ਮੈਨੂੰ ਉੱਥੇ ਕਿੰਨਾ ਚਿਰ ਕੁੱਟਦੇ ਰਹੇ, ਮੁੱਕੇ ਮਾਰਦੇ ਰਹੇ, ਕਦੀ ਕੁਛ ਕਰਦੇ ਰਹੇ, ਕਦੀ ਕੁਛ ਕਰਦੇ। ਮੇਰੀ ਧੌਣ 'ਤੇ ਗੋਡਾ ਰੱਖਿਆ ਸੀ ਜੀ, ਉਹ ਮੇਰੇ ਕੋਲ ਫੋਟੋ ਹੈਗੀ ਹੈ ਜੀ। ਹਾਂਜੀ।
ਤੇ ਹੁਣ ਥਾਣੇ ਵੀ ਤੁਹਾਨੂੰ ਲੈ ਕੇ ਗਏ ਸੀਗੇ?
ਥਾਣੇ ਉਸ ਵੇਲੇ ਪ੍ਰਾਈਵੇਟ ਇਹਨਾਂ ਦਾ ਮੁੰਡਾ ਕਿਤੇ ਗਿਆ ਅਤੇ ਬੁਲਟ 'ਤੇ, ਬਾਅਦ 'ਚ ਨਹੀਂ ਅਸੀਂ ਕੈਮਰੇ 'ਚ ਦੇਖਿਆ ਅਤੇ ਬੁ ਉਹ ਮੁੰਡਾ ਇਹਨਾਂ ਦਾ ਲੈ ਕੇ ਆਇਆ ਬੰਦੇ, ਪੰਜ ਛੇ ਬੰਦੇ ਸੀ, ਉਹ ਵੀਡੀਓ ਦੇ ਵਿੱਚ ਵੀ ਹੈਗੇ ਆ ਜੀ। ਫਿਰ ਉਹਨੇ ਮੈਨੂੰ ਨਾ ਹੱਥ ਕੜੀਆਂ ਲਾਈਆਂ ਅਤੇ ਫਿਰ ਇਹਨੇ ਪਹਿਲਾਂ ਆਪਣੀ ਗੱਡੀ ਸਿੱਟਿਆ ਮੁੰਡਿਆਂ ਨੇ, ਫਿਰ ਬਾਅਦ 'ਚ ਸੁਖਵਿੰਦਰ ਦੀ ਗੱਡੀ 'ਚ ਵਾੜਿਆ ਮੈਨੂੰ ਇਹਨੇ। ਫਿਰ ਮੈਨੂੰ ਲੈ ਗਏ ਉੱਥੇ ਥਾਣੇ, ਥਾਣੇ ਤੋਂ ਪ੍ਰਾਈਵੇਟ ਰੂਮ ਦੇ ਵਿੱਚ ਬੈਕ ਸਾਈਡ 'ਤੇ ਜਿੱਥੇ ਰੂਮ ਹੈ ਇਹਨਾਂ ਦੇ, ਉੱਥੇ ਮੈਨੂੰ ਸਾਰੀ ਰਾਤ ਇਹਨੇ ਕੁੱਟਿਆ।
ਅੱਛਾ।
ਫਿਰ ਸਵੇਰ ਨੂੰ ਮੈਨੂੰ ਧੱਕੇ ਨਾਲ ਇਹਨੇ ਗੋਲੀਆਂ ਵੀ ਖਿਲਾਈਆਂ ਅਤੇ ਚਿੱਟਾ ਵੀ ਲਵਾਇਆ। ਡਾਂਗ ਲੈ ਕੇ ਖੜ੍ਹੇ ਸੀ ਜੀ, ਕਹਿੰਦੇ ਆਹ ਖਾ ਇੱਦਾਂ ਖਾ ਕੇ ਤਾਂ ਫਿਰ ਬਾਅਦ 'ਚ ਨਹੀਂ ਮੈਨੂੰ ਨਹੀਂ ਪਤਾ ਜਿੱਦਾਂ ਘਰ ਦੇ ਵੀ ਆਏ ਸੀ ਕਿੱਦਾਂ ਵੀ, ਉੱਥੋਂ ਗੱਲਬਾਤ ਕਰਕੇ ਤਾਂ ਫਿਰ ਮੈਨੂੰ ਲੈ ਕੇ ਆਏ, ਫਿਰ ਮੈਨੂੰ ਇਹਨੇ ਛੱਡਿਆ।
ਤੁਹਾਨੂੰ ਸਵੇਰੇ ਛੱਡਿਆ ਨਹੀਂ?
ਹਾਂਜੀ, ਸਵੇਰੇ ਛੱਡਿਆ ਸੀ।
ਚਿੱਟਾ ਕਿਹਨੇ ਲਵਾਇਆ?
ਇਹ ਇਹਨਾਂ ਦੇ ਮੁੰਡੇ ਜਿੱਦਾਂ ਪ੍ਰਾਈਵੇਟ ਬੰਦੇ ਆਉਂਦੇ ਆ, ਉਹ ਵਰਦੀ ਤੋਂ ਬਿਨਾਂ ਸੀ ਉਹ ਮੁੰਡੇ।
ਸੁਖਵਿੰਦਰ ਦੇ ਕਮਰੇ ਵਿੱਚ ਜਦੋਂ ਤੁਹਾਨੂੰ ਲੈ ਕੇ ਗਏ ਆ, ਉਹ ਪ੍ਰਾਈਵੇਟ ਬੰਦੇ ਵੀ ਨਾਲ ਹੀ ਸੀ ਉਹਨਾਂ ਦੇ?
ਹਾਂਜੀ, ਨਾਲੇ ਸੀ ਜੀ। ਮੇਰੇ ਤਾਂ ਇਹਨੇ ਗੋਡਿਆਂ 'ਤੇ ਵੀ ਡੰਡੇ ਮਾਰੇ ਜੀ ਉਸ ਵੇਲੇ।
ਸੁਖਵਿੰਦਰ ਦੇ ਸਾਹਮਣੇ ਚਿੱਟਾ ਪਾਇਆ ਉਹਨਾਂ ਮੂੰਹ 'ਚ?
ਹਾਂਜੀ ਹਾਂਜੀ।
ਤੇ ਬਾਅਦ ਵਿੱਚ ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ? ਕਿਤੇ ਗਏ ਆ ਹਸਪਤਾਲ ਦਾਖਲ?
ਸਰਕਾਰੀ ਹਸਪਤਾਲ ਗਏ ਸੀ, ਉਹ ਕਹਿੰਦੇ ਤੁਸੀਂ ਇੱਥੇ ਹੁਸ਼ਿਆਰਪੁਰ ਜਾ ਕੇ ਐਕਸਰੇ ਕਰਵਾਇਓ ਅਤੇ ਇੱਕ ਇੱਥੇ ਥਾਣੇ ਦਰਖਾਸਤ ਦੇ ਕੇ।
ਤੁਹਾਡੀ ਪਹਿਲਾਂ ਵੀ ਲੜਾਈ ਚੱਲਦੀ ਇਹਨਾਂ ਵਿੱਚ?
ਹਾਂਜੀ, ਪਹਿਲਾਂ ਇਹਨਾਂ ਦਾ ਜਿੱਦਾਂ ਮੰਮੀ ਇਹਨਾਂ ਨੂੰ ਕੁੱਟਿਆ ਸੀ ਜੀ ਇਹਨੇ, ਇੱਕ ਸਾਲ ਪਹਿਲਾਂ ਦੀ ਗੱਲ ਆ ਜੀ।
ਕੋਈ ਕੇਸ ਵਗੈਰਾ ਚੱਲਦਾ ਹੈ?
ਕੇਸ ਚੱਲਦਾ ਜੀ, ਇਹ ਕਹਿੰਦੇ ਕੇਸ ਵਾਪਸ ਲਓ, ਇਹ ਸਾਡੇ ਨਾਲ ਰਾਜ਼ੀਨਾਮਾ ਕਰੋ। ਅਸੀਂ ਰਾਜ਼ੀਨਾਮਾ ਕਰਨਾ ਨਹੀਂ ਜੀ ਇਹਨਾਂ ਦੇ ਨਾਲ। ਇੰਨੀ ਧੱਕਾ ਧੱਕਾ ਕੀਤਾ ਜੀ ਮੰਮੀ ਨਾਲ।
ਤਾਂ ਧੱਕਾ ਹੋ ਰਿਹਾ ਤੁਹਾਡੇ ਨਾਲ।
ਇਸ ਲੜਾਈ ਦੇ ਵਿੱਚ ਤੁਹਾਡੀ ਮਾਤਾ ਨੂੰ ਵੀ ਕੋਈ ਨੁਕਸਾਨ ਪਹੁੰਚਾਇਆ ਉਹਨੇ?
ਹਾਂਜੀ, ਮੇਰੀ ਬਾਂਹ ਮਰੋੜੀ ਮੇਰੀ।
ਮਾਤਾ ਨੂੰ ਨੁਕਸਾਨ ਪਵਾਇਆ ਜੀ। ਇੱਥੇ ਮਾਤਾ ਉਹਨਾਂ ਦੇ ਲਾਈਨ ਪਈ ਹੋ ਜੀ, ਇਹਨਾਂ ਦਾ ਕੈਂਸਰ ਦਾ ਉਹ ਜਿੱਦਾਂ ਕੀਮੋਥੈਰੇਪੀ ਚੱਲਦੀ ਹੈ ਜੀ, ਇਹ ਉਹਦੇ ਕਰਕੇ ਇਹਨਾਂ ਨੇ ਧੱਕੇ ਧੁੱਕੇ ਬਾਹਾਂ ਮਰੋੜ।
ਚੌਹਾਂ ਮੁੰਡਿਆਂ ਨੇ ਮੈਨੂੰ ਧੱਕੇ ਮਾਰੇ ਮੇਰੇ ਵੀਡੀਓ ਚ ਆਏ।
ਕਿਹੜੇ ਹਸਪੀਟਲ ਇਲਾਜ ਚੱਲਦਾ ਤੁਹਾਡਾ?
ਡੀ ਐਮ ਸੀ ਲੁਧਿਆਣੇ ਜੀ।
D M.
ਹਾਂ, ਫਿਰ ਕੀ ਹੋਇਆ?
ਹੁਣ ਕੀ ਮੰਗ ਕਰਦੇ ਆ ਤੁਸੀਂ?
ਇਨਸਾਫ।
ਸਾਨੂੰ ਇਨਸਾਫ ਦਿੱਤਾ ਜਾਵੇ ਜੀ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.